ਰੋਪਰੇਸ਼ ਤੋਂ ਦੂਰ ਤਹਾਂ ਤਾਂ ਪਾਰਥ ਨੇ ਪਹਿਲਗਾਮ ਹਮਲੇ ਦਾ ਬਦਲਾ ਲੇਤਾ ਹੈ ਤਾਂ ਪਾਕਿਸਤਾਨ ਅਤੇ ਪੀਓ ਕੋ ਦੀ 7 ਸ਼ਹਿਰਾਂ ਵਿੱਚੋਂ 9 ਅਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਜਿਸ ਦੇ ਵਿੱਚ 100 ਤੋਂ ਵੱਧ ਅਤਵਾਦੀ ਮਾਰੇ ਗਏ ਨੇ ਤੇ ਇਸ ਪਿਛਲੇ ਗ੍ਰਹਿ ਮੰਤਰੀ ਦੇ ਆਦੇਸ਼ ਅਨੁਸਾਰ ਦੇਸ਼ ਭਰ ਦੇ ਵਿੱਚ ਹਵਾਈ ਹਮਲੇ ਦੀ ਸਥਿਤੀ ਵਿੱਚ ਖੁਦ ਨੂੰ ਬਚਾਅ ਦੇ ਲਈ ਤਿਆਰ ਰਹਿਣ ਦੇ ਲਈ ਬਿੱਤੇ ਦਿਨੀ ਮੌਕ ਟ੍ਰਿਲਸ ਕੀਤੇ ਗਏ ਹਨ। ਧੰਨੇਸ਼ਰ ਦੇ ਵਿੱਚ ਵੀ ਬਲੈਕਆਊਟ ਹੋਇਆ ਸਾਇਰਨ ਵੱਜਦੇ ਹੀ ਅੰਮ੍ਰਿਤਸਰ ਵਿੱਚ ਬਿਜਲੀ ਕੱਢ ਦਿੱਤੀ ਹੈ। ਇਸ ਰੌਣਾ ਤੋਂ ਇੱਕ ਅਧਿਕਾਰੀ ਜਗਤਾਰ ਸਿੰਘ ਨੇ ਜਾਣਕਾਰੀ ਦਿੰਦੇ ਕਿ ਕੁਝ ਕਹ ਹੈ ਹੌਸਲ। ਨਾ ਬਿਟ ਜਾਊਗਾ ਜੀ ਤੇ ਜਿਹੜਾ ਬਲੈਕ ਆਊਟ ਕੀਤਾ ਗਿਆ ਕਿੰਨੇ ਸਮੇਂ ਲਈ ਕੀਤਾ ਗਿਆ ਜੀ ਇਹ ਅੱਧੇ ਘੰਟੇ ਬਾਅਦ ਸੀ ਅੱਧੇ ਘੰਟੇ ਇਹ ਕਿਸ ਤਰ੍ਹਾਂ ਪ੍ਰੋਸੀਜਰ ਕੀ ਰਿਹਾ ਹੈ ਇਹਦਾ ਸਾਰਾ ਇਹਦਾ ਪ੍ਰੋਸੀਜਰ ਇਹ ਹੈ ਜੀ ਲੋਕਾਂ ਨੂੰ ਜਾਗਰੂਕ ਕਿਤੇ ਜਾ ਰਿਹਾ ਕਿ ਜੇ ਰਾਤ ਵੇਲੇ ਕੋਈ ਤੁਹਾਨੂੰ ਕੋਈ ਖਤਰਾ ਮਹਿਸੂਸ ਹੋਵੇ ਤੇ ਲਾਈਟ ਨਹੀਂ ਜਗਵਣੀ ਜੇ ਲਾਈਟ ਨਾ ਜਗਦੀ ਹੋਏਗੀ ਸਾਡੀ ਤੇ ਅਸੀਂ ਮਹਿਸੂਸ ਨਹੀਂ ਹੋਊ ਕਿੱਥੇ ਪੈ ਕਿੱਥੇ ਨਹੀਂ ਪੈ ਹੂੰ ਕੀ ਲੱਗਦਾ ਕਿ ਜਦੋਂ ਜੰਗ ਵਰਗਾ ਮਾਹੌਲ ਹੁੰਦਾ ਉਹਦੇ ਕਰਕੇ ਹੀ ਇਹ ਸਾਰਾ ਕੁਝ ਕੀਤਾ ਗਿਆ ਕਿ ਜੰਗ ਦਾ ਮਾਹੌਲ ਜੇ ਬਣ ਜਾਂਦਾ ਹੈ ਤੇ ਉਸ ਕਰਕੇ ਕੀਤਾ ਗਿਆ ਜੀ ਸਾਰਾ ਕੁਛ ਦੇਖੋ ਇਹ ਸਾਰੇ ਦੇਸ਼ਾਂ ਦੇ ਬਸ ਲੋਕਾਂ ਨੂੰ ਪਤਾ ਹੀ ਆ ਕਿ ਜੰਗ ਦਾ ਮਾਹੌਲ ਤੇ ਬਣਿਆ ਪਿਆ ਸੀਗਾ ਠੀਕ ਹੈ ਨਾ ਜੀ ਅੱਗੇ ਕੀ ਕਰਨਾ ਹੈ ਕੀ ਹੋਣਾ ਹੈ ਇਹ ਤੇ ਪਰਮੇਸ਼ਰ ਜਾਣਦਾ ਜੀ ਅਕਾਲ ਪੁਰਖ ਜਾਣਦਾ ਜੀ ਸਭ ਕੁਝ ਦਾ ਫਲਸਾ ਤੁਹਾਨੂੰ ਕੀ ਕੀ ਗਾਈਡਲਾਈਨ ਦਿੱਤੀਆਂ ਗਈਆਂ ਨੇ ਲਾਈਟਾਂ ਬੰਦ ਕਰਵਾਉਣ ਸੇ ਦੇਖੋ ਜੀ ਅਸੀਂ ਤਾਂ ਖੜੇ ਹਾਂ ਤੇ ਲਾਈਟਾਂ ਬੰਦ ਕਰਨ ਆਰਡਰ ਤੇ ਸਾਰੇ ਸਾਰੇ ਸੰਯੋਗਤਾ ਦੇਖੋ ਦੁਕਾਨਾਂ ਵਾਲਿਆਂ ਨੇ ਸਾਰੇ ਬੰਦ ਕੀਤੀਆਂ ਨੇ ਜਿਹੜੇ ਵਹੀਕਲ ਆ ਰਹੇ ਨੇ ਉਹ ਕੁਝ ਕੁਝ ਬੰਦ ਕਰ ਕਰ ਰਹੇ ਨੇ ਕੁਝ ਜਗਾ ਘੇ ਰਹੇ ਨੇ ਤੇ ਜਿਹੜੇ ਜਗਾ ਘੇ ਰਹੇ ਉਹਨਾਂ ਨੂੰ ਬੰਦ ਉਹਨਾਂ ਨੂੰ ਬੰਦ ਕਰਨ ਦਾ ਅਟਜ ਕੀ ਦੀ ਆਵਾਜ਼ ਦਿੰਨੇ ਅਸੀਂ ਫਿਰ ਜੀ ਬੰਦ ਕਰ ਦਿਓ ਉਹ ਬੰਦ ਕਰ ਦਿੰਦੇ ਨੇ ਲੇਕਿਨ ਜਿਦ ਤਾ ਆ ਵੀ ਇੱਕ ਠੇਕਾ ਖੁੱਲਾ ਦਾ ਸੀਗਾ ਪਰਲੇ ਬੰਨੇ ਉਹ ਸੀਗਾ ਕਿ ਲੱਗਦਾ ਨਹੀਂ ਇਹਨਾਂ ਲੋਕਾਂ ਨੂੰ ਕੋਆਪਰੇਟ ਕਰਨਾ ਚਾਹੀਦਾ ਕਿਸੇ ਜਗ੍ਹਾ ਤੇ ਦੇਖੋ ਜੀ ਆਪਣੇ ਦੇਸ਼ ਦੇ ਸਾਰੇ ਵਾਸੀ ਸਿਆਣੇ ਨੇ ਸਾਰਿਆਂ ਨੂੰ ਦੇਸ਼ ਦਾ ਸਾਥ ਦੇਣਾ ਚਾਹੀਦਾ ਹੁਣ ਇੱਕ ਬੰਦਾ ਨਹੀਂ ਇਕੱਲਾ ਕਰ ਸਕਦਾ ਕੰਟਰੋਲ ਸਾਰੇ ਤੁਸੀਂ ਮੇਰਾ ਸੰਯੋਗ ਦਿਓ ਕਿ ਮੈਂ ਤੁਹਾਡਾ ਸੰਯੋਗ ਦਿਆਂਗਾ ਫੇਰ ਹੀ ਦੇਸ਼